ਕੇਂਦਰੀ ਇਨਵੈਸਟੀਗੇਸ਼ਨ ਏਜੰਸੀ ਮਸਲਮ ਸੀਬੀਆਈ ਵੱਲੋਂ ਪੰਜਾਬ ਪੁਲਿਸ ਦੇ ਗ੍ਰਿਫਤਾਰ ਕੀਤੇ ਗਏ ਹਰਚਰਨ ਸਿੰਘ ਪੁੱਲਰ ਜੋ ਰੋਪੜ ਰੇਂਜ ਦੇ ਡੀਆਈਜੀ ਸੀ ਉਹਨਾਂ ਦੇ ਲੋਕਰ ਖੋਲੇ ਗਏ ਨੇ ਉਹਨਾਂ ਲੋਕਰਾਂ ਦੇ ਵਿੱਚ ਕਾਫੀ ਕੁਝ ਜਿਹੜਾ ਵਾ ਸੀਬੀਆਈ ਦੇ ਹੱਥ ਦਸਤਾਵੇਜ਼ ਹੱਥ ਲੱਗੇ ਨੇ ਉਦੋਂ ਪੰਜਾਬ ਸਰਕਾਰ ਨੇ ਉਹਨਾਂ ਦੀ ਜਗ੍ਹਾ ਅੰਮ੍ਰਿਤਸਰ ਬਾਰਡਰ ਰੇਂਜ ਦੇ ਡੀਆਈਜੀ ਡਾਕਟਰ ਨਾਨਕ ਸਿੰਘ ਉਹਨਾਂ ਨੂੰ ਰੋਪੜ ਰੇਂਜ ਦੀ ਜ਼ਿੰਮੇਵਾਰੀ ਦਿੱਤੀ ਹੈ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਚ ਡੀਆਈਜੀ ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਮੁਅਤਲ ਕਰ ਦਿੱਤਾ ਗਿਆ ਸੀ ਹਰਚੰਦ ਸਿੰਘ ਭੁੱਲਰ ਹਰਚੰਦ ਸਿੰਘ ਭੁੱਲਰ ਦੇ ਜਿਹੜੇ ਫੈਸਲੇ ਲਏ ਗਏ ਨੇ ਬਤੌਰ ਉਹ ਰੋਪੜ ਰੇਂਜ ਦੇ ਡੀਆਈਜੀ ਦੇ ਤੌਰ ਤੇ ਉਸਤੇ ਵੀ ਪੁਨਰ ਵਿਚਾਰ ਜਿਹੜਾ ਕਰਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ ਇਸੇ ਦੌਰਾਨ ਇੱਕ ਲੋਕਰ ਖੋਲਿਆ ਜਿਹਦੇ ਵਿੱਚ ਦੱਸਿਆ ਗਿਆ ਕਿ ਸੋਨਾ ਤੇ ਹੋਰ ਦਸਤਾਵੇਜ਼ ਵੀ ਮਿਲੇ ਨੇ ਦੈਨ ਭਾਸਕਰ ਜੋ ਹਿੰਦੀ ਦਾ ਇੱਕ ਨੈਸ਼ਨਲ ਪੱਤਰ ਦਾ ਪੇਪਰ ਆ ਉਹਨਾਂ ਨੇ ਫਰੰਟ ਪੇਜ ਤੇ ਖਬਰ ਛਾਪੀ ਆ ਕਿ ਐਚਐਸ ਭੁੱਲਰ ਦੇ ਫੈਸਲੇ ਵਾਲੇ ਕੇਸ ਖੁੱਲਣਗੇ ਲੋਕਰ ਤੋਂ ਮਿਲੇ ਸੋਨਾ ਤੇ ਦਸਤਾਵੇਜ਼ 50 ਤੋਂ ਜ਼ਿਆਦਾ ਫਲੈਟਸ ਦਾ ਵੀ ਪਤਾ ਲੱਗਾ ਇਹ ਦੈਨਿਕ ਪਾਸਕਰ ਦੇ ਫਰੰਟ ਪੇਜ ਤੇ ਖਬਰ ਪੂਰੀ ਖਬਰ ਆ ਕਿ ਸੀਬੀਆਈ ਨੂੰ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ ਉਸ ਤੋਂ ਬਾਅਦ ਡੀਆਈਜੀ ਰਹਿੰਦੇ ਸਮੇਂ ਐਚਐਸ ਭੁੱਲਰ ਤੇ ਇਲਜ਼ਾਮ ਲੱਗੇ ਨੇ ਕਿ ਉਹਨੇ ਅਹੁਦੇ ਦਾ ਜਿਹੜਾ ਦੁਰਵਰਤੋਂ ਜਾਂ ਦੁਰਪਯੋਗ ਕੀਤਾ ਹੁਣ ਉਹਦੇ ਕਾਰਜਕਾਲ ਦੌਰਾਨ ਦਰਜ ਮਾਮਲੇ ਜਿਹੜੇ ਨੇ ਉਹ ਮੁੜ ਤੋਂ ਰੀ ਇਨਵੈਸਟੀਗੇਸ਼ਨ ਮਤਲਬ ਮੁੜ ਤੋਂ ਖੁੱਲੇ ਜਾਣਗੇ ਉਹਦੇ ਚ ਪਤਾ ਲੱਗੂਗਾ ਕਿ ਕੀ ਜਿਹੜੇ ਫੈਸਲੇ ਲਏ ਗਏ ਨੇ ਉਹ ਨਿਰਪੱਖਤਾ ਤੇ ਪਾਰਦਰਸ਼ਤਾ ਦੇ ਤੌਰ ਤੇ ਲਏ ਗਏ ਸੀ ਜਾਂ ਕਿਸੇ ਨੂੰ ਫਾਇਦਾ ਦਿੱਤਾ ਗਿਆ ਇਸ ਕਰਕੇ ਉਹਨਾਂ ਦੇ ਕਾਰਜਕਾਲ ਦੌਰਾਨ ਜਿੰਨੇ ਵੀ ਫੈਸਲੇ ਲਏ ਹੋਣਗੇ ਬਤੌਰ ਡੀਆਈਜੀ ਲੈਵਲ ਤੱਕ ਜਿਹੜੀਆਂ ਉਹਨਾਂ ਕੋ ਸ਼ਿਕਾਇਤਾਂ ਪੁੱਜੀਆਂ ਹੋਣਗੀਆਂ ਜਿਹਦੇ ਚ ਉਹਨਾਂ ਨੇ ਨਪਟਾਰਾ ਕੀਤਾ ਹੋਊਗਾ ਉਰਤੇ ਮੁਰਤੋਂ ਰੀ ਇਨਵੈਸਟੀਗੇਸ਼ਨ ਕਰਨ ਦਾ ਕੰਮ ਵੀ ਜਿਹੜਾ ਸ਼ੁਰੂ ਹੋ ਸਕਦਾ ਇਸੇ ਤਰ੍ਹਾਂ ਇਸ ਖਬਰ ਦੇ ਵਿੱਚ ਇਹ ਵੀ ਲਿਖਿਆ ਹੈਗਾ ਕਿ ਅ ਹਰਚੰਦ ਸਿੰਘ ਪੁੱਲਰ ਨੇ ਕਦੋਂ-ਕਦੋਂ ਆਪਣੇ ਮਨ ਮਨਮਾਨੇ ਫੈਸਲੇ ਆਪਣੇ ਹਿਸਾਬ ਦੇ ਨਾਲ ਕੀਤੇ ਨੇ ਉਸਤੇ ਵੀ ਜਿਹੜੀ ਚਰਚਾ ਹੋਏਗੀ ਕੇਂਦਰੀ ਏਜੰਸੀ ਇਨਫੋਰਸਮੈਂਟ ਡਾਇਰੈਕਟੋਰੇਟ ਮਤਲਬ ਈਡੀ ਈਡੀ ਵੀ ਜਾਂਚ ਕਰਨ ਦੀ ਤਿਆਰੀ ਕੁ ਜਿਹੜੀ ਆ ਉਹ ਸ਼ੁਰੂ ਕਰ ਚੁੱਕੀ ਹੈ ਜਲਦੀ ਹੀ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਵੀ ਕੇਸ ਦਰਜ ਕਰਨ ਦੀਆਂ ਜਿਹੜੀਆਂ ਨੇ ਉਹ ਸੁਭਾਵਨਾਵਾਂ ਉਹ ਸੁਭਾਵਨਾਵਾਂ ਬਣੀਆਂ ਹੋਈਆਂ ਨੇ ਅ ਬੁੱਧਵਾਰ ਨੂੰ CBI ਨੇ ਹਰਚੰਦ ਸਿੰਘ ਭੁੱਲਰ ਦੇ ਇੱਕ ਬੈਂਕ ਲੋਕਰ ਤੋਂ ਕਰੀਬ 82 ਗ੍ਰਾਮ ਸੋਨਾ ਡਾਇਮੰਡ ਜੁਵਲਰੀ ਅਤੇ ਅਲੱਗ-ਅਲੱਗ ਜਗ੍ਹਾ ਤੇ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਕੀਤੇ ਨੇ ਦਿਨਕ ਭਾਸਕਰ ਦੇ ਖਬਰ ਵਿੱਚ ਇਹ ਵੀ ਲਿਖਿਆ ਗਿਆ ਕਿ ਹਰਚੰਦ ਸਿੰਘ ਭੁੱਲਰ ਦੇ ਕਈ ਬੈਂਕਾਂ ਦੇ ਵਿੱਚ ਲੋਕਰ ਹਨ ਇਹ ਵੀ ਜਾਣਕਾਰੀ ਸੂਤਰਾਂ ਦੇ ਇਹ ਵੀ ਜਾਣਕਾਰੀ ਸੂਤਰਾਂ ਦੇ ਮੁਤਾਬਕ ਸਾਂਝੀ ਕੀਤੀ ਗਈ ਹੈ ਕਿ ਹਰਚੰਦ ਸਿੰਘ ਭੁੱਲਰ ਅਤੇ ਉਹਨਾਂ ਦੇ ਪਰਿਵਾਰ ਦੇ 50 ਤੋਂ ਵੱਧ ਜਿਹੜੇ ਫਲੈਟ ਇਹ ਵੀ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਹੈਗਾ ਫਲੈਟਸ ਦਾ ਕਿਰਾਇਆ ਉਹਨਾਂ ਦੀ ਪਤਨੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਆਉਂਦਾ ਸੀ ਇਹ ਵੀ ਜਿਹੜੀ ਚਰਚਾ ਹਾਲਾਂਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਨਾ ਪਰਿਵਾਰ ਵੱਲੋਂ ਨਾ ਜਿਹੜੀ ਆ ਸੀਬੀਏ ਵੱਲੋਂ ਕੋਈ ਪੁਸ਼ਟੀ ਕੀਤੀ ਗਈ ਹੈ ਕਿ ਕਿੰਨਾ ਸੋਨਾ ਤੇ ਕਿੰਨਾ ਪ੍ਰੋਪਰਟੀ ਜਾਂ ਪਲਾਟ ਜਾਂ ਫਲੈਟ ਮਿਲੇ ਨੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਹਾਲਾਂਕਿ ਜਿੱਦਣ 16 ਤਰੀਕ ਨੂੰ सीबीआई ਨੇ ਹਰਜਨ ਸਿੰਘ ਪੁੱਲਰ ਦੇ ਘਰ ਰੇਡ ਕੀਤੀ ਸੀ ਉਹ ਦਿਨ सीबीआई ਵੱਲੋਂ ਬਕਾਇਦਾ ਤੌਰ ਤੇ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਸੀ सीबीआई ਨੇ ਉਸ ਵਿੱਚ ਕਿਹਾ ਸੀ ਕਿ 7.5 ਕਰੋੜ ਰੁਪਈਆ ਨਗਦ 2.5 ਕਿਲੋ ਸੋਨਾ 26 ਲਗਜ਼ਰੀ ਘੜੀਆਂ ਫਿਰ ਲਗਜ਼ਰੀ ਕਾਰਾਂ ਫਿਰ ਹਥਿਆਰ ਤੇ ਜਿੰਦਾ ਕਾਰਤੂਸ ਫਿਰ 50 ਤੋਂ ਵੱਧ ਪ੍ਰਾਪਰਟੀ ਦੇ ਨਾਲ ਸੰਬੰਧਿਤ ਦਸਤਾਵੇਜ਼ ਮਿਲੇ ਸੀ ਇਸੇ ਤਰ੍ਹਾਂ ਉਸੇ ਦੇ ਨੇਹੀ ਸਮਰਾਲਾ ਜਿਹੜਾ ਉੱਥੇ ਸਥਿਤ ਇਹਨਾਂ ਦਾ ਫਾਰਮ ਹਾਊਸ ਸੀ ਉੱਥੇ ਵੀ ਛਾਪਾ ਮਾਰਿਆ ਗਿਆ ਸੀ ਉਸ ਜਗ੍ਹਾ ਤੇ ਸੀਬੀਏ ਨੂੰ ਕਰੀਬ 6 ਲੱਖ ਰੁਪਈਆ ਕੋਈ 100 ਤੋਂ ਜ਼ਿਆਦਾ ਜਿਹੜੀਆਂ ਵਾ ਉਹ ਬੋਤਲਾਂ ਜਿਨ੍ਹਾਂ ਦੀ ਸ਼ਰਾਬ ਦੀਆਂ ਬੋਤਲਾਂ ਜਿਨ੍ਹਾਂ ਦੀ ਕੀਮਤ ਕੋਈ ਕਰੀਬ ਤੇ ਲੱਖ ਦੱਸੀ ਜਾਂਦੀ ਉੱਥੇ ਵੀ ਜਿਹੜਾ ਵਾ ਜਿਹੜਾ ਵਾ ਜ਼ਿੰਦਾਕਾਰਤੂਸ ਮਿਲੇ ਸੀ ਉਸ ਤੋਂ ਬਾਅਦ ਸੀਬੀ ਵੱਲੋਂ ਕੋਈ ਵੀ ਜਿਹੜੀ ਕਿਸੇ ਵੀ ਮਸਲੇ ਦੀ ਹੱਲੇ ਪੁਸ਼ਟੀ ਨਹੀਂ ਕੀਤੀ ਗਈ ਕਿ ਬੀਤੇ ਦਿਨ ਜਿਹੜਾ ਲੋਕਰ ਖੋਲਿਆ ਸੀ ਉਹਦੇ ਵਿੱਚ ਕੀ ਕੁਝ ਸਮਾਨ ਮਿਲਿਆ ਲੇਕਿਨ ਦੰਪਾਸ ਕਰਨੇ ਉਹਨਾਂ ਨੇ ਆਪਣੇ ਸੂਤਰਾਂ ਮੁਤਾਬਕ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜਾ ਬੀਤੇ ਦਿਨ ਸੈਕਟਰ 9 ਸਿਤ ਇੱਕ ਨਿੱਜੀ ਬੈਂਕ ਦੇ ਵਿੱਚ ਲੋਕਰ ਖੋਲਿਆ ਤਾਂ 82 ਗ੍ਰਾਮ 골ਡ ਡਾਇਮੰਡ ਜੁਵਲਰੀ ਅਤੇ ਅਲੱਗ-ਅਲੱਗ ਜਗ੍ਹਾ ਤੇ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਹੋਏ ਨੇ ਹਾਲਾਂਕਿ 31 ਅਕਤੂਬਰ ਤੱਕ ਹਰਜਨ ਸਿੰਘ ਪੁੱਲੌਰ ਹੋਣੀ ਜਿਹੜੇ ਨੇ ਉਹ ਜੁਡੀਸ਼ੀਅਲ ਰਮਾੜ ਤੇ ਭੇਜੋਗੇ ਨੇ ਇਸ ਸਮੇ ਉਹ ਬੜੈਲ ਜੇਲ੍ਹ ਦੀ ਬੈਰਕ ਨੰਬਰ 7 ਦੇ ਵਿਚਣ ਉਹਨਾਂ ਦੇ ਪਿਛਲੇ 2 ਦਿਨਾਂ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਇੱਥੋਂ ਤੱਕ ਕਿ ਉਹਨਾਂ ਦੇ ਪਿਤਾ ਜੋ ਸੂਬੇ ਦੇ ਡੀਜੀਪੀ ਰਹਿ ਚੁੱਕੇ ਨੇ ਮੈਲਸਿੰਗ ਭੁੱਲਰ ਹੋਣਾ ਨੇ ਵੀ ਮੁਲਾਕਾਤ ਕੀਤੀ ਹੈ ਕਰੀਬ 20 ਮਿੰਟ ਦੋਨਾਂ ਪਿਓ ਪੁੱਤ ਜਿਹੜੀ ਆ ਉਹ ਮੁਲਾਕਾਤ ਹੋਈ ਹੈ ਕਾਫੀ ਬੈਲਸਿੰਗ ਭੁੱਲਰ ਵੀ ਮਿਲ ਕੇ ਜਿਹੜੇ ਨੇ ਉਪਭਾਵਕ ਹੋ ਗਏ ਸੀ ਕਿ ਆਕਰ ਉਹਨਾਂ ਦਾ ਲੜਕਾ ਪ੍ਰੇਸ਼ਟਾਚਾਰ ਦੇ ਕੇਸ ਦੇ ਵਿੱਚ ਜਿਹੜਾ ਬਾ ਉਹ ਗ੍ਰਿਫਤਾਰ ਹੋਇਆ ਉਧਰ ਪੰਜਾਬ ਸਰਕਾਰ ਵੱਲੋਂ ਅਰਚਨ ਸਿੰਘ ਭੁੱਲਰ ਕਿਉਂਕਿ ਸਸਪੈਂਡ ਕੀਤੇ ਜਾ ਚੁੱਕੇ ਨੇ 16 ਤਰੀਕ ਨੂੰ सीबीआई ਨੇ ਉਹਨਾਂ ਨੂੰ ਅਰੈਸਟ ਕੀਤਾ ਸੀ ਔਰ ਕਾਨੂੰਨ ਮੁਤਾਬਕ 올 ਇੰਡੀਆ ਸਰਵਿਸ ਰੂਲਸ ਡਿਸਪਲਿਨ ਦੇ ਰੂਲਸ ਦੇ ਮੁਤਾਬਕ ਅਗਰ ਕੋਈ ਸਰਕਾਰੀ ਅਧਿਕਾਰੀ 48 ਘੰਟੇ ਤੱਕ ਕਿਸੇ ਵੀ ਕੇਸ ਦੇ ਵਿੱਚ ਪੁਲਿਸ ਦੀ ਹਿਰਾਸਤ ਵਿੱਚ ਰਹਿੰਦਾ ਤਾਂ ਉਹਨੂੰ ਜਿਹੜਾ ਵਾ ਜਿਹੜਾ ਵਾ ਮੁਤਲ ਸਮਝਿਆ ਜਾਂਦਾ ਵਾ ਉਹ ਮੁਤਲ ਦੇ ਬਰਾਬਰ ਹੀ ਸਮਝਿਆ ਜਾਂਦਾ ਅਗੋਸਟ ਦੇ ਵਿੱਚ ਜਿਹੜੀ ਆ ਬੈਸ ਸ਼ੁਰੂ ਹੋ ਚੁੱਕੀ ਸਿਆਸਤ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਕਿਸੇ ਵੀ ਭ੍ਰਿਸ਼ਟਾਚਾਰੀ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਜਦ ਕਿ ਵਿਰੋਧੀ ਪਾਰਟੀਆਂ ਦੇ ਤੰਗ ਸੀ ਕਿ ਕਾਨੂੰਨ ਮੁਤਾਬਕ ਕਾਰਵਾਈ ਹੋਏ ਕੋਈ ਪੰਜਾਬ ਸਰਕਾਰ ਦੇ ਅਲੋਕਾਰੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਪਰ ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਸਰਦੀ ਰੇਂਜ ਅਮਰਸਰ ਦੇ ਡੀਆਈਜੀ ਡਾਕਟਰ ਨਾਨਕ ਸਿੰਘ ਡਾਕਟਰ ਨਾਨਕ ਸਿੰਘ ਉਹਨਾਂ ਨੂੰ ਹਰਚਨ ਸਿੰਘ ਪੁੱਲਰ ਹੋਣਾਂ ਦੀ ਜਗ੍ਹਾ ਵਾ ਨਵਾਂ ਰੁਪੜ ਰੀਂਦ ਦਾ ਡੀਆਈਜੀ ਲਗਾ ਦਿੱਤਾ ਹੈਗਾ ਤੇ ਜਿਹੜੇ ਅੰਮ੍ਰਿਤਸਰ ਬਾਰਡਰ ਇੰਦੇ ਹੁਣ ਡੀਆਈਜੀ ਸੰਦੀਪ ਗੋਇਲ ਜਿਹੜੇ ਹਾਲ ਹੀ ਪੀਪੀਐਸ ਅਫਸਰ ਤੋਂ ਪ੍ਰਮੋਟ ਹੋ ਕੇ ਆਈਪੀਐਸ ਅਫਸਰ ਬਣੇ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਡਾਕਟਰ ਨਾਨਕ ਸਿੰਘ ਨੂੰ ਲੈ ਕੇ ਵੀ ਕਰਨਲ ਪਸ਼ਪਿੰਦਰ ਸਿੰਘ ਬਾਠ ਜਿਹਨੂੰ ਪੁਲਿਸ ਅਧਿਕਾਰੀਆਂ ਤੇ ਕੁੱਟਾਂ ਦੇ ਦੋਸ਼ ਲੱਗੇ ਸੀ ਹਾਲਾਂਕਿ ਉਹ ਵੀ ਮਾਮਲਾ ਸੀਬੀਆਈ ਕੋਲ ਆ ਉਹ ਸਮੇਂ ਜਦੋਂ ਇੱਕ ਕਰਨਲ ਰੈਂਕ ਦੇ ਅਧਿਕਾਰੀ ਪਸ਼ਪਿੰਦਰ ਸਿੰਘ ਬਾਠ ਨੂੰ ਪਟਿਆਲਾ ਪੁਲਿਸ ਦੇ ਇੰਸਪੈਕਟਰ ਵੱਲੋਂ ਵਧੇਕੀ ਕੀਤੀ ਗਈ ਸੀ ਕੁੱਟਮਾਰ ਕੀਤੀ ਗਈ ਸੀ ਤੇ ਉਸ ਸਮੇਂ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਸੀ ਉਸ ਪਸ਼ਵਿੰਦਰ ਸਿੰਘ ਬਾਠ ਦੇ ਪਰਿਵਾਰ ਵੱਲੋਂ ਵੀ ਡਾਕਟਰ ਨਾਨਕ ਸਿੰਘ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ ਜਿੱਥੋਂ ਤੱਕ ਕਿ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮਿਲੇ ਸੀ ਕਿ ਇਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਉਹ ਮਾਮਲਾ ਹਾਲੇ ਹਾਲੇ ਤੱਕ ਜਿਹੜਾ ਉਹ ਵੱਖਰੇ ਤੌਰ ਤੇ ਸੀਬੀਆਈ ਜਾਂਚ ਕਰ ਰਹੀ ਹੈ ਇਕਨੌਸ ਸਮੇ ਡਾਕਟਰ ਨਾਨਕ ਸਿੰਘ ਪਟਿਆਲਾ ਦੇ ਐਸਐਸਪੀ ਸਨ ਉਹਨਾਂ ਨੂੰ ਪ੍ਰਮੋਟ ਹੋ ਗਏ ਸਰਕਾਰ ਨੇ ਪਹਿਲਾਂ ਪਟਿਆਲਾ ਦੇ ਵਿੱਚ ਹੀ ਡੀਆਈਜੀ ਲਗਾ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਡੀਆਈਜੀ ਬਣਾ ਕੇ ਭੇਜ ਦਿੱਤਾ ਗਿਆ ਜਦੋਂ ਈਮਾਮਲਾ ਸੀਬੀਆਈ ਕੋਲ ਚਲਾ ਗਿਆ ਸੀ ਤੇ ਫਿਲਹਾਲ ਹੁਣ ਡਾਕਟਰ ਨਾਨਕ ਸਿੰਘ ਜਿਹੜੇ 2011 ਬੈਚ ਦੇ ਆਈਪੀਐਸ ਅਫੀਸਰ ਨੇ ਉਹ ਹੁਣ ਪਟਿਆਲਾ ਰੇਂਜ ਦੇ ਜਿੱਥੇ ਪਹਿਲਾਂ ਪਟਿਆਲਾ ਦੇ ਵਿੱਚ ਐਸਐਸਪੀ ਰਹੇ ਚੁੱਕੇ ਫਿਰ ਪਟਿਆਲਾ ਰੇਂਜ ਦੇ ਕਾਰਜਕਾਰੀ ਤੌਰ ਤੇ ਡੀਆਈਜੀ ਰਹੇ ਫਿਰ ਉਹਨਾਂ ਨੂੰ ਸਰਹੱਦੀ ਰੀਂਦ ਦਾ ਡੀਆਈਜੀ ਲੈ ਤੇ ਹੁਣ ਉਹ ਰੋਪਣ ਰੀਂਦ ਦੇ ਜਿਹੜੇ ਨੇ ਉਹਨਾਂ ਨੂੰ ਡੀਆਈਜੀ ਲਗਾਇਆ ਗਿਆ ਹੈ ਦੱਸਿਆ ਜਾ ਰਿਹਾ ਕਿ ਇਹ ਵੀ ਖਬਰ سامنے ਆ ਰਹੀ ਹੈ ਕਿ ਹਰਜਨ ਸਿੰਘ ਪੁੱਲਰ ਮਾਮਲੇ ਦੇ ਵਿੱਚ ਮੰਡੀ ਗੁਬਿੰਦਗੜ ਦੇ ਸਕ੍ਰੈਪ ਕਾਰੋਬਾਰੀ ਉਹਨਾਂ ਨੂੰ ਵੀ ਨੋਟਿਸ ਹੋ ਸਕਦੇ ਨੇ ਨਾਲ ਦੀ ਨਾਲ ਕੁਝ ਆਈਪੀਐਸ ਅਫਸਰਾਂ ਨੂੰ ਵੀ ਨੋਟਿਸ ਜਿਹੜੇ ਨੇ ਹੋਣ ਦੀ ਸੁਭਾਵਨਾ ਬਣੀ ਹੋਈ ਹੈ ਜਿਨ੍ਹਾਂ ਦਾ ਕਨੈਕਸ਼ਨ ਹਰਜਨ ਸਿੰਘ ਪੁੱਲਰ ਦੇ ਨਾਲ ਸਿੱਧਾ ਸੀ ਤੇ ਨਾਲ ਦੀ ਨਾਲ ਇਸ ਕੇਸ ਦੇ ਵਿੱਚ ਜਿਹੜੇ ਦਲਾਲ ਕਿਰਸ਼ਨੂਚਾਰ ਦਾ ਉਹਦਾ ਵੀ ਬਹੁਤ ਸਾਰੇ ਅਫਸਰਾਂ ਦੇ ਨਾਲ ਸਿੱਧਾ ਕਨੈਕਸ਼ਨ ਸੀ ਜਿੱਥੇ ਆਈਪੀਐਸ ਅਫਸਰਾਂ ਨੂੰ ਸੰਮਣ ਕੀਤਾ ਜਾ ਸਕਦਾ ਸੀ सीबीआई ਵੱਲੋਂ ਉੱਥੇ ਕੁਝ ਇਨਸਪੈਕਟਰ ਤੇ ਡੀਐਸਪੀ ਰੈਂਕ ਦੇ ਅਧਿਕਾਰੀ ਵੀ सीबीआई ਦੀ ਰਡਾਰ ਤੇ ਆ ਚੁੱਕੇ ਨੇ ਹਾਲਾਂਕਿ ਅਰਜਨ ਸਿੰਘ ਭੁੱਲਰ ਦੇ ਜਿਹੜੇ ਰੀਡਰ ਨੇ ਉਹ ਪਿਛਲੇ ਦੋ ਦਿਨਾਂ ਤੋਂ ਉਹਨਾਂ ਕੋਲ ਪੁੱਛਗਿਸ਼ ਹੋ ਚੁੱਕੀ ਆ ਇਹ ਜਿਹੜੀ ਸੀਬੀਏ ਨੇ ਕੇਸ ਦਰਜ ਕੀਤਾ ਇਹਦੇ ਚ ਚੰਡੀਗੜ੍ਹ ਯੂਨਿਟ ਤੇ ਦਿੱਲੀ ਯੂਨਿਟ ਇਕੱਠੇ ਤੌਰ ਤੇ ਇੱਕ ਜੁਆਇੰਟ ਆਪਰੇਸ਼ਨ ਦੇ ਤੌਰ ਤੇ ਕੰਮ ਕਰ ਰਹੇ ਨੇ ਕਾਫੀ ਤਾਰਾਂ ਜਿਹੜੀਆਂ ਤਾਰਾਂ ਦੇ ਨਾਲ ਤੰਦਾਂ ਨਾਲ ਤੰਦਾਂ ਜੁੜੀਆਂ ਵਾਂ ਆਉਣ ਵਾਲੇ ਸਮੇਂ 'ਚ ਦੱਸਿਆ ਜਾ ਰਿਹਾ ਹੈ ਕਿ ਹੋਰ ਪਟਾਕੇ ਪੈ ਸਕਦੇ ਨੇ ਹਾਲਾਂਕਿ ਇਸ ਮਸਲੇ ਦੇ ਵਿੱਚ ਜਿਹੜਾ ਵਾ ਹਰਚੰਦ ਸਿੰਘ ਭੁੱਲਰ ਦੇ ਪਰਿਵਾਰ ਵੱਲੋਂ ਕੁਝ ਵੀ ਹੱਲੇ ਇਸ ਮਸਲੇ ਦੇ ਵਿੱਚ ਸਪਸ਼ਟੀਕਰਨ ਨਹੀਂ ਆਇਆ ਨਾ ਹੀ ਮੈਲ ਸਿੰਘ ਭੁੱਲਰ ਜੋ ਸੂਬੇ ਦੇ ਡੀਜੀਪੀ ਰਹੇ ਚੁੱਕੇ ਨੇ ਪਰ ਜਦੋਂ ਕੋਰਟ ਦੇ ਵਿੱਚ ਹਰਚੰਦ ਸਿੰਘ ਭੁੱਲਰ ਨੂੰ ਪੇਸ਼ ਕੀਤਾ ਗਿਆ ਸੀ ਤੇ ਉਹਨਾਂ ਨੇ ਜ਼ਰੂਰ ਇਹ ਕਿਹਾ ਸੀ ਕਿ ਉਹਨਾਂ ਨੂੰ ਅਦਾਲਤ ਤੇ ਭਰੋਸਾ ਉਹਨਾਂ ਨੂੰ ਇਨਸਾਫ ਮਿਲੇਗਾ ਤੇ ਇਸ ਕਰਕੇ ਉਸ ਤੋਂ ਜ਼ਿਆਦਾ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਹੁਣ 31 ਤਰੀਕ ਨੂੰ ਮੁੜ सीबीआई ਦੀ ਅਦਾਲਤ ਦੇ ਵਿੱਚ ਹਰਚੰਦ ਸਿੰਘ ਪੁੱਲਰ ਉਹਨਾਂ ਨੂੰ ਪੇਸ਼ ਕੀਤਾ ਜਾਊਗਾ ਤਦ ਤੱਕ ਜਿਕੇ ਉਹਨਾਂ ਨੂੰ ਫਿਰ ਪੁਲਿਸ ਰਿਮਾਂਡ ਸੀਬੀਆਈ ਰਿਮਾਂਡ ਜਾਂ ਜੁਡੀਸ਼ੀਅਲ ਭੇਜਿਆ ਜਾਊਗਾ ਕਿਉਂ ਉਦੋਂ ਤੱਕ सीबीआई ਕੋਲ ਬਹੁਤ ਕੁਝ ਦਸਤਾਵੇਜ਼ ਜਿਹੜੇ ਉਹਨਾਂ ਦੇ ਹੱਥ ਲੱਗ ਚੁੱਕੇ ਨੇ ਕਿਉਂਕਿ ਇੱਕ ਪਾਸੇ ਜਿੱਥੇ ਪੰਜਾਬ ਪ੍ਰਾਪਰਟੀ ਦੀ ਗੱਲ ਕੀਤੀ ਜਾ ਰਹੀ ਹੈ ਉੱਥੇ ਜਿਹੜਾ ਇੱਕ ਭਾਰਤੀ ਪੁਲਿਸ ਅਫਸਰ ਹੋਣ ਦੇ ਨਾਤੇ ਹਰ ਅਧਿਕਾਰੀ ਨੂੰ ਜਿਹੜਾ ਵਾ ਉਹ ਆਪਣੀ ਪ੍ਰਾਪਰਟੀ ਰਿਟਰਨ ਇਨਕਮ ਵੀ ਉਹ ਦੱਸਣੀ ਪੈਂਦੀ ਆ ਜਿਹੜੀ ਹਰਚੰਦ ਸਿੰਘ ਭੁੱਲਰ ਹੁਣ ਆਵਲੋਂ ਦੱਸੀ ਗਈ ਆ ਉਹ 16 ਕਰੋੜ ਦੀ ਜਾਇਦਾਦ ਦੱਸੀ ਗਈ ਹੈ ਜਿਹਦੇ ਚ ਉਹਨਾਂ ਦੱਸਿਆ ਕਿ ਉਹਨਾਂ ਦੀ 8 ਜਿਹੜੇ ਨੇ ਜਿਹੜੀਆਂ ਚੱਲ ਜਾਇਦਾਦ ਆ ਪਰ ਜਿਹੜਾ ਸੀਬੀਆਈ ਨੂੰ ਬਾਅਦ ਚ ਰਿਕਾਰਡ ਮਿਲਿਆ ਉਹ 50 ਦੇ ਕਰੀਬ ਜਿਹੜਾ ਵਾ ਉਹ ਦਸਤਾਵੇਜ਼ ਮਿਲੇ ਨੇ ਵੱਖ-ਵੱਖ ਪ੍ਰਾਪਰਟੀਆਂ ਉਹਦਾ ਹੁਣ ਸੀਬੀਆਈ ਜਿਹੜਾ ਵਾ ਉਹ ਮਿਲਾਨ ਕਰ ਰਹੇ ਨੇ ਸੀਬੀਆਈ ਇਸ ਜੁਆਇੰਟ ਆਪਰੇਸ਼ਨ ਦੇ ਵਿੱਚ 50 ਦੇ ਕਰੀਬ ਜਿਹੜੇ ਨੇ ਅਧਿਕਾਰੀ ਦੱਸੇ ਜਾ ਰਹੇ ਨੇ ਕਾਂਸਟੇਬਲ ਤੋਂ ਲੈ ਕੇ ਐਸਪੀ ਰੈਂਕ ਦੇ ਜਿਹੜੇ ਅਧਿਕਾਰੀ ਨਾ ਇਸ ਹਰਚੰਦ ਸਿੰਘ ਭੁੱਲਰ ਰਿਸ਼ਵਤ ਕੋਰੀ ਕਾਂਡ ਦੇ ਵਿੱਚ ਜੁੜੇ ਹੋਏ ਨੇ ਜਿਹੜੇ ਪੂਰੀ ਤਫਤੀਸ਼ ਕਰ ਰਹੇ ਨੇ ਔਰ ਨਾਲ ਦੇ ਨਾਲ ਇਹਦੇ ਵਿੱਚ ਸਕ੍ਰੈਪ ਡੀਲਰ ਪੰਜਾਬ ਦੇ ਜੀਐਸਟੀ ਜਿਹੜੇ ਡਿਪਾਰਟਮੈਂਟ ਦੇ ਜਿਹੜੇ ਟੈਕਸੇਸ਼ਨ ਡਿਪਾਰਟਮੈਂਟ ਦੇ ਅਧਿਕਾਰੀ ਕੁਝ ਆਈਐਸ ਅਫਸਰ ਤੇ ਕੁਝ ਆਈਪੀਐਸ ਅਫਸਰਾਂ ਨੂੰ ਵੀ ਤਲਬ ਕਰਨ ਦੀ ਪੂਰੀ ਪੂਰੀ ਜਿਹੜੀ ਆ ਸੁਭਾਵਨਾ ਬਣ ਚੁੱਕੀ ਹੈ ਉਹਦਾ ਹਰਚੰਦ ਸਿੰਘ ਭੁੱਲਰ ਦੇ ਖਿਲਾਫ ਦੋ ਕੇਸ ਦਰਜ ਹੋ ਚੁੱਕ ਨੇ ਤੀਜਾ ਜਿਹੜਾ ਵਾ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਵੀ ਈਡੀ ਨਸੀਬੇ ਕੇਸ ਦਰਜ ਕਰ ਸਕਦੀ ਹੈ ਇਸ ਜਾਣਕਾਰੀ ਦੇ ਨਾਲ ਧੜ ਤੋਂ ਲੰਦੇ ਆ ਗਿਆ ਦੇਖਦੇ ਰਹੋ ਏਬੀਸ ਪੰਜਾਬ ਧੰਨਵਾਦ